ਹਾਂ ਵੀ ਜਵਾਨਾ ਕੀ ਬਣਡਿਆ ਕਿਹੜੇ ਰੰਗਾ ਰੰਗਾ ਚ ਫਿਰਨ ਨਿਆ ਬੰਨਾ ਬੁੰਨਾ ਕੀ ਆ ਬੰਦਾ ਹੀ ਬਣਡਿਆ ਹੌਲੀ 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 ਉਹ ਸਾਰੇ ਮੈਨੂੰ ਕਹਿੰਦੇ ਹਲੇ ਤੂੰ ਨਿੱਕਾ ਵਾ ਵੱਡਾ ਹੋ ਕੇ ਬੰਦਾ ਹੀ ਬੰਨਾ ਵਾ ਸਹੀ ਆ ਤੇ ਕਿਧਰ ਨੂੰ ਤਿਆਰੀਆਂ ਖਿੱਚੀਆਂ ਸ਼ਹਿਰ ਨੂੰ ਜਾਣਾ ਹੈ ਬੱਸ ਭਲਾ ਨਾਂਗੀ ਜੰਡੇ ਵਾਲੇ ਵਾਲੀ ਆਉਣ ਹੀ ਵਾਲੀ ਬੱਸ ਬਹਿ ਜਾ ਕੋਈ ਨਹੀਂ ਸਕੂਲਾਂ ਭੱਜ ਗਏ ਆ ਤੈਨੂੰ ਕਿਦਾਂ ਪਤਾ ਲੱਗਾ ਆ ਵੇਖ ਬਾਹਰ ਚ ਆ ਗਿਆ ਇੰਨੇ ਤੇਜ਼ ਹੋ ਗਏ ਕਿ ਬਾਰ ਵਾਲੇ ਮੈਂ ਤਾਂ ਸੁਣਿਆ ਸੀ ਅਗਲੇ ਦਿਨ ਛਪਦੀ ਆ ਉਹ ਪਤਾ ਪਤਾ ਕਿਦਾਂ ਲੱਗਣਾ ਸਕੂਲ ਦੀ ਵਰਦੀ ਪਾਈ ਆ ਕਿਤਾਬਾਂ ਵਾਲਾ ਝੋਲਾ ਤੇਰੇ ਕੋਲ ਆ ਸਹੀ ਕਹਿੰਦੇ ਆ ਤੈਨੂੰ ਜਿਹੜੇ ਨਿਆਣਾ ਕਹਿੰਦੇ ਆ ਅਜੇ ਤੂੰ ਨਿਆਣਾ ਹੀ ਆਜੇ ਤੈਨੂੰ ਅਕਲ ਨਹੀਂ ਆਈ ਅਜੇ ਪੂਰੀ ਸਕੂਲਾਂ ਕਿਹੜੀ ਗੱਲਾਂ ਭੱਜਿਆ ਹੋ ਉਹ ਮੈਂ ਫੇਰ ਤੀਜੇ ਚੌਥੇ ਦਿਨ ਭੱਜ ਕੇ ਵੇਖ ਲੈਣਾ ਵਾ ਕਿਤੇ ਗੋਡੇ ਨਾ ਖਲੋ ਜਾਣ ਸਿਆਣੇ ਆਦੇ ਨਾ ਤਾਂ ਵੀ ਭੱਜਣਾ ਦਾ ਠਾਣਾ ਚਾਹੀਦਾ ਸਹੀ ਗੱਲ ਆ ਬੜਾ ਵਧੀਆ ਭੱਜਣਿਆ ਓਏ ਪੜਨ ਦੇ ਦੇਣਿਆ ਪੜ ਲਾ ਮੁੜ ਕੇ ਪਿਸਤਾਉਂਦੇ ਹੁੰਦੇ ਹੀ ਮੈਂ ਇਹ ਭਾਰੀ ਜੋ ਸੁਰਤ ਸੰਭਾਲੀ ਜਾਣਾ ਇਹੋ ਕੁੱਤਖਾਨੇ ਚ ਪਿਆ ਵਾ ਪਤਾ ਨਹੀਂ ਮੇਰਾ ਕਦੋਂ ਖੜਾ ਛੁੱਟਣਾ ਵਾ ਜੇਲ੍ਹ ਚ ਇਹ ਤੈਨੂੰ ਜੇਲ੍ਹ ਲੱਗਦੀ ਆ ਜੇਲੀਆ ਭਾਜੀ 9 ਵਜੇ ਤੱਕ ਜਾਓ ਤੇ 3 ਵਜੇ ਤੱਕ ਟੜੇ ਰੋ ਤੇ ਘਰੇ ਆਉਂਦੇ ਫੇਰ ਕਰਦੇ ਚਲ ਜੋ ਟਿਵਿਸ਼ਨ ਕਰ ਲੋ ਸਕੂਲਾਂ ਦੇ ਕੰਮ ਧੰਨ ਵੇ ਨਿਆਰੇ ਨਾ ਕਿਸ ਨੇ ਕਹਿਣਾ ਜਾ ਸਕੂਲ ਦਾ ਕੰਮ ਕਰ ਲਾ ਨਾ ਕੋਈ ਪੁੱਛਣ ਵਾਲਾ ਰਮਾਨਾ ਬੈਠੇ ਰੋ ਮੇਰਾ ਪਤਾ ਨਹੀਂ ਇਹ ਜੱਬ ਕਦੋਂ ਮੁਕਣਾ ਪੜਾਈ ਵਾਲਾ ਭਾਜੀ ਕੋਈ ਦਵਾਈ ਦੁਈ ਨਹੀਂ ਮਿਲਦੀ ਵੱਡੇ ਹੋਣ ਵਾਲੀ ਉਹ ਨਹੀਂ ਦਵਾਈ ਵੀ ਤੈਨੂੰ ਦਵਾਦਾਂ ਦੇ ਕਲਾਸ ਕਿਹੜੀ ਚ ਪੜਦਾ ਹਾਂ ਮੈਂ ਭਾਜੀ ਪਲਸ 2 ਚ ਉਹ ਜਿਹੜੇ ਹਿਸਾਬ ਨਾਲ ਤੂੰ ਰੋਗਰ ਲਾ ਕੇ ਕਰਨਿਆ ਨਾ ਤੇਰੀ ਪਲਸ 2 ਨਹੀਂ ਆ ਫੇ ਕਿਹੜੀ ਆ ਤੇਰੀ ਪਲਸ 2 ਹੀ ਆ ਜਿਹੜੇ ਹਿਸਾਬ ਨਾਲ ਪੜਾਈ ਤੋਂ ਮੇਰਾ ਮਾਣਾ ਕਹਿਣਾ ਭਾਜੀ ਮੇਰੀ ਵੀ 2 ਹੀ ਹੋ ਗਈ ਆ ਫੇ ਰੱਖਿਆ ਫਿਰ ਕਬੂਤਰ ਰੱਖਿਆ ਇੱਕ ਸ਼ੌਕ ਕਬੂਤਰ ਉਖ ਲੋ ਯਾ ਕਲਾਕਾਰਾ ਸਬਜੈਕਟ ਦੀ ਗੱਲ ਕਰਨਿਆ ਉਹ ਕੀ ਹੁੰਦਾ ਓਏ ਵਿਸ਼ਾ ਕਿਹੜਾ ਰੱਖਿਆ ਵਿਸ਼ਾ ਵਿਸ਼ਾ ਭਾਜੀ ਪੰਜਾਬੀ ਪੜਨਾ ਭਾਵੇਂ ਆਉਂਦਾ ਭਾਵੇਂ ਨਹੀਂ ਆਉਂਦਾ ਪਰ ਮਾਂ ਬੋਲੀ ਤੋਂ ਦੂਰ ਨਹੀਂ ਜਾਣਾ ਓਏ ਸਟਰੀਮ ਕੀ ਆ ਪਾਜੀ ਸਿੰਗਰ ਬੰਨਾ ਓਏ ਉਹ ਨਹੀਂ ਭਰਾਵਾ ਲੋਕੀ ਮੈਡੀਕਲ ਨਾਨ ਮੈਡੀਕਲ ਰੱਖਦੇ ਆ ਤੂੰ ਕੀ ਰੱਖਿਆ ਵਾ ਹੋਈ ਸ਼ਾਓ ਪਾਜੀ ਆਰਟ ਮੈਨੂੰ ਤੇਰੇ ਮੂੰਹ ਤੋਂ ਲੱਗਣ ਡਿਆ ਆਂਦਾ ਵੀ ਆ ਕੁੱਖ ਤੈਨੂੰ ਪਾਜੀ ਆਉਂਦਾ ਆਉਂਦਾ ਕਿਉਂ ਨਹੀਂ ਹੈ ਜੀਓਗ੍ਰਾਫੀ ਹਿਸਟਰੀ ਪੁੱਛੋ ਕੀ ਪੁੱਛਣਾ ਆਰਟਸ ਦਾ ਮਤਲਬ ਦੱਸ ਕੀ ਹੁੰਦਾ ਆਰਟਸ ਦੱਸ ਪਾਜੀ ਵੇਖੋ ਜਦੋਂ ਆਪਾਂ ਪਾਣੀ ਲਈਦਾ ਨਾ ਪੈਲੀਆਂ 'ਚ ਉਦੋਂ ਆੜ ਪਾਈਦੀ ਨਾ ਜਦੋਂ ਇੱਕ ਹੋਰ ਨਾਲ ਆੜ ਪਾਦੀ ਹੈ ਨਾ ਹਾਂ ਉਦੋਂ ਬਣ ਜਾਂਦਾ ਵਾ ਆਰਟਸ ਇਹ ਘੜੇ ਹਿਸਾਬ ਨਾਲ ਭਾਜੀ ਇੱਕ ਵਚਨ ਬਹੁ ਵਚਨ ਕੱਲੀ ਆ ਤੇ ਆੜ ਆ ਜੇ ਦੋ ਆ ਫਿਰ ਆਰਟਸ ਓ ਜਾ ਭਰਾਵਾ ਤੂੰ ਵੀ ਆਰਸੀ ਆ ਫਿਰ ਮੈਨੂੰ ਇਹ ਗੱਲ ਦੱਸ ਪੜਨ ਕਿਉਂਦੇ ਆਂ ਪਾ ਜੀ ਮੇਰਾ ਤੇ ਜੀ ਨਹੀਂ ਕਰਦਾ ਪੜਨ ਨੂੰ ਘਰ ਦੇ ਤੱਕੇ ਨਾ ਕਲਾਈ ਜਾਂਦੇ ਕਿ ਪੜ ਲਾ ਪੜ ਲਾ ਤਵੇ ਨੌਕਰੀ ਲੱਗ ਜਾਏਗਾ ਨੌਕਰੀ ਲਈ ਪੜਨ ਆ ਹੋਰ ਭਾਜੀ ਨੌਕਰੀਆਂ ਲੈਣ ਲਈ ਪੜਨਦੇ ਆ ਸਾਰੇ ਮੈਨੂੰ ਵੀ ਮੇਰੇ ਘਰ ਦੇ ਕਹਿੰਦੇ ਕਿ ਪਰਕਾਰ ਮਰ ਲਏਗਾ ਮੇਰਾ ਤੇ ਭਾਜੀ ਜੀ ਨਹੀਂ ਕਰਦਾ ਪੜਨ ਨੂੰ ਤੁਸੀਂ ਮੈਨੂੰ ਇਹ ਦੱਸੋ ਬਿਨਾ ਪੜੇ ਤਾਂ ਨਹੀਂ ਨੌਕਰੀ ਨੌਕਰੀ ਕੋਈ ਮਿਲਦੀ ਬਿਨਾ ਪੜੇ ਨਹੀਂ ਨੌਕਰੀਆਂ ਹੁੰਦੀਆਂ ਉਹ ਮੈਨੂੰ ਦੱਸੋ ਕਿੱਦਾਂ ਆ ਉਹ ਖੇਤਾਂ ਜੀ ਆ ਜਿੱਦਾਂ ਅੱਗੇ ਚੱਲਣ ਨੇ ਆ ਕੰਮ ਖੇਤਾਂ ਓਏ ਨਹੀਂ ਭਾਈ ਸਹੀ ਧੁੱਪੇ ਵੜਾ ਮਰਨਾ ਪੈਂਦਾ ਪਿੰਡਾ ਲੋਕਰਗਾ ਜਾਂਦਾ ਵਾ ਉਹ ਤਾਂ ਫੇਰ ਇਦਾਂ ਹੀ ਆ ਓਏ ਮੂਰਖਾ ਪੜ੍ਹਾਈ ਜਿਹੜੀ ਹੁੰਦੀ ਹੈ ਨਾ ਨੌਕਰੀ ਲੈਣ ਲਈ ਨਹੀਂ ਕਰੀਦੀ। ਮੈਨੂੰ ਉਹ ਕਰਦੇ ਤੂੰ ਤੂੰ ਸਕੂਲੇ ਘਲਾਉਣ ਦੇ ਆ ਕਿ ਪੜ੍ਹ ਪੜ ਨੌਕਰੀ ਲੱਗ ਜਾਏਗਾ। ਇੱਥੇ ਹੀ ਗਲਤ ਆ। ਉਹ ਨੌਕਰੀ ਲੈਣ ਲਈ ਨਹੀਂ ਪੜੀਦਾ। ਫੇਰ ਕਾਦੇ ਲਈ ਪੜੀਦਾ ਵਾ? ਓਏ ਆਪਣੇ ਆਪ ਨੂੰ ਗਿਆਨਮਾਨ ਕਰਨ ਲਈ ਪੜੀਦਾ ਵਾ। ਪੜ੍ਹਾਈ ਇਹ ਕਰਕੇ ਹੁੰਦੀ ਆ। ਉਹ ਬੰਦਾ ਪੜ੍ਹਿਆ ਲਿਖਿਆ ਹੋਵੇ ਨਾ ਤੇ ਬੱਸਾਂ ਬੱਸਾਰੇ ਬੋਰਡ ਪੜ੍ਹ ਲੈਂਦਾ ਨੇ ਤੇ ਬੰਦਾ ਗਲਤ ਚੱਲ ਜਾਂਦਾ ਕਿਸ ਬੰਨੇ। ਸਾਡੀ ਗੱਲ ਸਹੀ ਏ। ਮੈਨੂੰ ਪੜ੍ਹਨਾ ਆਉਂਦਾ ਹੋਊਗਾ ਤਾਂ ਮੈਂ ਪਿੰਡ ਵਾਲੀ ਬੱਸੇ ਪਾਉਂਗਾ। ਇੱਥੋਂ ਬਵਾਂ ਮੈਂ ਅੰਮ੍ਰਿਤਸਰ ਵਾਲੀ ਤੇ ਲਾਹੌਰ ਜਾਵਾਂ। ਲਾਹੌਰ ਕਿ ਨਹੀਂ ਆਂਦੀਆਂ ਕੀ ਪਤਾ ਹੁੰਦਾ ਰੱਬ ਦੀ ਮਿਹਰ ਹੋ ਜਾਦਾ ਕਿਤੇ ਬਾਰਡਰ ਬੂਦਰ ਖੁੱਲੀ ਜਾਣ ਉਹ ਚੱਲ ਉਹ ਤੇ ਜਦੋਂ ਖੁੱਲਣਗੇ ਖੁੱਲਣ ਗਈ ਹਾਂਜੀ ਸਕੂਲ ਦਾ ਪ੍ਰਿੰਸੀਪਲ ਕੌਣ ਆ ਸੁਖਪਾਲਿਆ ਸੁਖਪਾਲ ਨਾ ਕਹੋ ਭਾਜੀ ਹੈ ਉਹ ਦੁਖਪਾਲ ਹੀ ਆ ਬੱਚਿਆਂ ਨੂੰ ਦੁੱਖ ਹੀ ਦਿੰਦਾ ਰਹਿੰਦਾ ਵਾ ਕਿਉਂ ਉਦਾਂ ਤੇ ਕੋਈ ਪੀਰੀਅਡ ਵੇਲਾ ਹੁੰਦਾ ਨਹੀਂ ਆ ਤੇ ਜਦੋਂ ਕਿਤੇ ਰੱਬ ਦੀ ਮਿਹਰ ਹੋਈ ਹੋਵੇ ਨਾ ਕਿਤੇ ਵੇਲਾ ਹੋਵੇ ਪੀਰੀਅਡ ਤੇ ਸਾਨੂੰ ਕਹੂਗਾ ਚਲੋ ਲਫਾਫੇ ਚੁੱਕੀ ਜਾਓ ਸਕੂਲ ਕਿਹਨਾਂ ਦਾ ਵਾ ਸਕੂਲ ਨਿਆਣਿਆਂ ਦਾ ਤੇ ਫਿਰ ਸਫਾਈ ਵੀ ਤੇ ਨਿਆਣਿਆਂ ਨੇ ਕਰਨੀ ਹੈ ਨਾ ਆ ਤੇ ਭਾਜੀ ਮੈਂ ਗੱਲ ਸੋਚੀ ਨਹੀਂ ਬੱਸ ਫਿਰ ਇਦਾਂ ਮਾਸਟਰਾਂ ਨੂੰ ਗਲਤ ਨਹੀਂ ਕਹੀਦਾ ਹੁੰਦਾ ਤੁਸੀਂ ਵੀ ਸਕੂਲੇ ਜਾਂਦੇ ਰਹੇ ਜੀ ਜਾਂਦਾ ਤੇ ਮਮੀ ਤੇਰੇ ਅਗੋਂ ਕਦੀ ਕਦੀ ਹੁੰਨਾ ਤਾਂ ਫਿਰ ਮੈਨੂੰ ਕਾਹ ਤੋਂ ਡੱਕਣ ਦੇ ਮੈਂ ਤੈਨੂੰ ਇਹ ਕਰਕੇ ਡੱਕਣ ਦਿਆਂ ਵਾਂ ਜਿਹੜੇ ਸਕੂਲ ਦੇ 10 15 ਸਾਲ ਹੁੰਦੇ ਆ ਨਾ ਸਾਡੇ ਹਾਂਜੀ ਇਹੋ ਹੀ ਬੇਫਿਕਰੀ ਦੇ ਹੁੰਦੇ ਆ ਇਹ ਸਵਰਗੀ ਹੁੰਦਾ ਤੂੰ ਸਾਰੀ ਜ਼ਿੰਦਗੀ ਮਿਸ ਕਰਨਾ ਇਦਾਂ ਹੀ ਹੋਊਗਾ ਬਿਲਕੁਲ ਇਦਾਂ ਹੀ ਹੋਊਗਾ ਅੱਜ ਮੇਰਾ ਪਤਾ ਕਿੰਨਾ ਦਿਲ ਕਰਦਾ ਸਕੂਲੇ ਜਾਣ ਨੂੰ ਮੇਰੇ ਵੰਡੇ ਚਲ ਜਾ ਕਰੋ ਇਹ ਵੀ ਉਮਰ ਹੀ ਹੁੰਦੀ ਆ ਸਕੂਲੇ ਜਾਣ ਵਾਲੀ ਸਵਰਗ ਦੇ ਤਿੰਨ ਜਿਹੜੇ 10-15 ਸਾਲ ਮਿਲੇ ਆ ਨਾ ਇਹ ਖੰਡਾਲਾ ਤੇ ਭਾਜੀ ਮੈਨੂੰ ਕਿਉਂ ਨਹੀਂ ਸਵਰਗ ਲੱਗਣ ਡਿਆ ਤੇਰੀ ਸੈਟਿੰਗ ਨਹੀਂ ਨਾ ਅਜੇ ਹੈਗੀ ਕੀ ਮਤਲਬ ਉਹ ਤੂੰ ਅਜੇ ਬੱਚਿਆਂ ਨਾਲ ਕੁਲਿਆ ਮਿਲਿਆ ਨਹੀਂ ਆ ਕਿਸ਼ਾ ਕਰਕੇ ਨਹੀਂ ਤੇਰਾ ਜੀ ਲੱਗਦਾ ਤੇਰਾ ਜੀ ਲੱਗਣ ਡਿਆ ਪੈਣਾ ਉਹ ਸਾਲ ਤੇ ਇੱਕ ਰਹਿ ਗਿਆ ਤੇਰਾ ਹੁਣ ਤੇ ਭਾਜੀ ਫੇ ਮੈਨੂੰ ਨਾ ਮਿਲੂਗੀ ਕਿਸ ਤਰੀਕੇ ਨਾਲ ਨੌਕਰੀ ਨੌਕਰੀ ਲੈ ਕੇ ਕਰਨਾ ਕੀ ਉਹ ਭਾਜੀ ਵਿਆਹ ਕਰਾਊਗਾ ਚੂੜੇ ਵਾਲੇ ਹੱਥ ਦੀ ਰੋਟੀ ਖਾਇਆ ਕਰੂਗਾ ਨੂੰ ਕੰਨੇ ਕੰਨੇ ਆਣੇ ਹੋਣਗੇ ਮੇਰੇ 5-7 ਤੇ ਮੈਨੂੰ ਡਾੜਾ ਡਾੜਾ ਕਰਦੇ ਫਿਰਨਗੇ ਮਾਰ ਮਾਰ ਚ ਪੜਾ ਕਲਾ ਕਰੂੰਗਾ ਸਕੂਲੇ ਤੇ ਆਪ ਮੈਂ ਘਰੇ ਲੇਟੇ ਮਾਰਾ ਕਰੂੰ ਮਜੀ ਤੇ ਪੁੱਤ ਕੋਈ ਵਿਆਹ ਹੋ ਲੈ ਆਂਦੇ ਕਰੀ ਜਿਦ ਤਰਾ ਲੱਕ ਮੰਜੀ ਨਾਲ ਲੱਗ ਗਿਆ ਤੇ ਮੈਨੂੰ ਤਾਦ ਨਹੀਂ ਤੈਨੂੰ ਪਤਾ ਨਹੀਂ ਅਜੇ ਕਬੀਲਦਾਰੀਆਂ ਦਾ ਇਹ ਗੱਲਾਂ ਕਰਨੀਆਂ ਸੌਖੀਆਂ ਵਾ ਇਹ ਤੈਨੂੰ ਲੱਗੂ ਅਜੇ ਵੱਡਾ ਹੋ ਕੇ ਗਾਂ ਪਤਾ ਵੱਡਾ ਹੀ ਤੇ ਮੈਂ ਹੋ ਨਹੀਂ ਡਿਆ ਪਤਾ ਨਹੀਂ ਮੈਂ ਕਦੋਂ ਹੋਣਾ ਵੱਡਾ ਦੱਸੋ ਕੋਈ ਤਰੀਕਾ ਵੱਡੇ ਹੋਣ ਦਾ ਹੈਗਾ ਤਰੀਕਾ ਵੱਡੇ ਹੋਣ ਦਾ ਕਿਹੜਾ ਹੈਗਾ ਨਹੀਂ ਕਿਹੜਾ ਵਾ ਗਾਡਰ ਨੂੰ ਪਾਉਣੀ ਰੱਸੀ ਅਛਾਰੀ ਠੀਕ ਆ ਤੇ ਰੱਸੀ ਜਾ ਕੇ ਤੇਉਣ ਨੂੰ ਪਾ ਲੈਣੀ ਤੇ ਬੈਂਚਰੇ ਉੱਤੇ ਖਲੋ ਜਾਣਾ ਤੇ ਉਹਦੇ ਵਿੱਚੋਂ ਇਦਾਂ ਝੂਟੇ ਲੈਣੇ ਆ ਬਸ ਭਾਜੀ ਕੱਲੀ ਧੌਣ ਹੀ ਨਾ ਨਾ ਲੰਮੀ ਹੋ ਜੇ ਉਹ ਇਦਾਂ ਕਰਨਾ ਨਹੀਂ ਵੱਡਾ ਹੋ ਹੀ ਜਾਣਾ ਵਾ ਤੂੰ ਜਦੋਂ ਤੇਰਾ ਟਾਈਮ ਹੋਣਾ ਕਿ ਤੈਨੂੰ ਪਹਿਲਾਂ ਕਿਦਾਂ ਟੀਕਾ ਲਾ ਕੇ ਵੱਡਾ ਕਰਦੀਏ ਤੈਨੂੰ ਤੂੰ ਮੁੜ ਕੇ ਵੱਡਾ ਹੋ ਕੇ ਰੋਣਾ ਹੀ ਕਿ ਮੈਂ ਵੱਡਾ ਕਿਉਂ ਹੋ ਗਿਆ ਵਾ ਸਕੂਲੇ ਜਾਇਆ ਕਰ ਪੜਨ ਦਾ ਵੇਲਾ ਹੀ ਪੜਲਾ ਜਿਹੜੇ ਤੇਰੇ ਸੱਜਣ ਮਿੱਤਰਿਆ ਤੈਨੂੰ ਲੱਭਣੇ ਆ ਕਦੀ ਕੀ ਤਾ ਤੂੰ ਕਿੱਥੇ ਹੋਣਾ ਵਾ ਉਹਨਾਂ ਨੇ ਕਿੱਥੇ ਹੋਣਾ ਵਾ ਆ ਗੱਲ ਤੁਹਾਡੀ ਭਾਜੀ ਮੇਰੇ ਸਿੱਧੇ ਦਿਲ ਤੇ ਵੱਜੀ ਹੈ ਸਹੀ ਗੱਲ ਯਾਰ ਦੋਸਤ ਨਹੀਂ ਲੱਭਦੇ ਕਬੀਲਦਾਰੀਆਂ 'ਚ ਪੈ ਜਾਂਦੇ ਆਪੋ ਆਪਣੇ ਕੰਮਾਂ 'ਚ ਰੁੱਝ ਜਾਂਦੇ ਆ ਕੱਲ ਨੂੰ ਕੋਈ ਮੇਰੇ ਵਰਗਾ ਬੰਦਾ ਕੁਝ ਬਣ ਬਣਾ ਗਿਆ ਸਟਾਰ ਟੂਰ ਬਣ ਗਿਆ ਕਿੱਥੇ ਫਿਲਮ ਸਿਟੀਆਂ 'ਚ ਖਾਪਦੇ ਫਿਰਨਗੇ ਬੰਬੇ ਮੈਨੂੰ ਲਾਹਦੇ ਫਿਰਨਗੇ ਅੱਜ ਤੋਂ ਬਾਅਦ ਨਹੀਂ ਸਕੂਲੋਂ ਪੜਦਾ ਤੁਰ ਕੇ ਹੀ ਆਉਂਗਾ ਤੁਰ ਕੇ ਆਉਂਗਾ ਉਹ ਨਹੀਂ ਨਹੀਂ ਛੁੱਟੀ ਦੇ ਟਾਈਮ ਉਦੋਂ ਨਿਆਣੇ ਤੁਰ ਕੇ ਹੀ ਆਉਂਦੇ ਹੁੰਦੇ ਆ ਸਹੀ ਆ ਬਿਲਕੁਲ ਉਹ ਵੇ ਮੇਰਾ ਭਤੀਜਾ ਵੀ ਆ ਗਿਆ ਹੀ ਚਾਚੂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਾਤਰੀ ਗਾਲ ਪੋਤਾ ਬਸ ਭਾਜੀ ਤੂੰ ਹੀ ਨਹੀਂ ਜਹਾਣ ਬੋਲਣਾ ਜਿੱਦਾਂ ਤੁਸੀਂ ਮੈਨੂੰ ਸਮਝਾਇਆ ਨਾ ਉਦਾਂ ਹੀ ਇਹਨੂੰ ਮੈਂ ਸਮਝਾਉਣਾ ਵਾਂ ਵੇਖੋ ਕਾਕਾ ਆਹੋ 10-15 ਸਾਲ ਆ ਆਪਣੇ ਕੋ ਸਵਰਗਾਂ ਦੇ ਮੁੜ ਕੇ ਤੇ ਆਪਾਂ ਫਾਇਏ ਲੱਗਣਾ ਵਾ ਉਹ ਬੰਦਾ ਇੱਕ ਰੀ ਕਬੀਲਦਾਰੀਆਂ ਚ ਪੈ ਗਿਆ ਨਾ ਫੇਰ ਨਹੀਂ ਲੱਕ ਸਿੱਧਾ ਹੁੰਦਾ ساری ਜ਼ਿੰਦਗੀ ਤੇ ਇਹਦੇ ਭਾਈ ਚਲ ਸੋ ਚਾਲੀ ਆ ਆਵੇ ਪਰੌਣੇ ਆ ਜਾਵੇ ਪਰੌਣੇ ਆ ੱਤਕੇ ਢੋੜੇ ਖਾਵੇ ਪਰੌਣੇ ਉਹ ਪੜ੍ਹਾਈ ਕੱਲੀ ਨੌਕਰੀਆਂ ਲੈਣ ਲਈ ਨਹੀਂ ਕਰੀਦੀ ਕਿਉਂ ਭਾਜੀ ਸੂਜਮਾਨ ਬਣਨ ਲਈ ਕਰੀਦੀ ਆ ਤੇ ਮੇਰਾ ਵੀਰ ਅੱਜ ਤੇ ਸਕੂਲੋਂ ਭੱਜ ਆਇਆ ਵਾ ਗਾਂਦ ਨਾ ਭੱਜ ਕੇ ਆਈ ਚੱਲ ਸਕੂਲੇ ਕਿਉਂ ਭਾਰੀ ਖੁੱਲ ਗਈਆਂ ਨੱਖਾਂ ਉਹ ਮੈਨੂੰ ਲੱਗਦਾ ਤੇਰੇ ਦਿਮਾਗ ਦੀ ਬੱਤੀ ਬੁੱਝ ਗਈ ਆ ਹਾਂ ਟਾਈਮ ਤੇ ਵੇਖ 3 ਵਜ ਗਏ ਆ ਛੁੱਟੀ ਦਾ ਟਾਈਮ ਹੋ ਗਿਆ ਵਾ ਉਹਦੇ ਵਿਚਾਰੇ ਦੀ ਗੱਲ ਦੇ ਤੂੰ ਉਦਾਂ ਹੀ ਭਾਰਤ ਦਾ ਨਕਸ਼ਾ ਵਾਤ ਆਈਓ ਹਾਂ ਉਹ ਛੁੱਟੀ ਹੋ ਗਈ ਆ ਜੇ ਛੁੱਟੀ ਹੋ ਗਈ ਤਾਂ ਮੈਂ ਇੱਥੇ ਕੰਡਿਆ ਚੰਗਾ ਭਾਈ ਸਸ